ਹਾਂਜੀ ਦੋਸਤੋ, ਕੁਝ ਜੋ ਕਿ ਪਿਛਲੇ ਦਿਨਾਂ ਤੋਂ ਜਿਹੜੇ ਪਾਣੀ ਨੇ ਬੜੀ ਬਰਬਾਦੀ ਕੀਤੀ ਆ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਜਿਹੜਾ ਬਹੁਤ ਤਬਾਹੀ ਮਚਾਈ ਸੀ, ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਕਿਸਾਨ ਭਰਾਵਾਂ ਦਾ ਵੀ, ਸਾਡੇ ਮਜ਼ਦੂਰ ਭੈਣ ਭਰਾਵਾਂ ਦਾ ਵੀ, ਜਿਹੜਾ ਟੋਟਲੀ ਸਾਰਾ ਹੀ ਜਿਹੜਾ ਕੰਮ ਕਾਰ ਹੈ ਇਸ ਵਕਤ ਬੰਦ ਪਿਆ। ਉਹਦੇ ਵਿੱਚ ਚਲੋ ਕੰਮਕਾਰ ਬੰਦ ਹੀ, ਚਲੋ ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਉਹਨਾਂ ਬੜਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਬਾਕੀ ਜਿਹੜੇ ਕਈ ਹੁਣ ਸਾਡੇ ਭੈਣ ਭਰਾ ਜਿਹੜੇ ਇੱਕ ਦੂਜੇ 'ਤੇ ਐਵੇਂ ਨੁਮਤਾ ਲਾ ਰਹੇ ਆ, ਇਹ ਉਹਨਾਂ ਰਾਸ਼ਨ ਜੋੜ ਲਿਆ, ਇਹਨਾਂ ਰਾਸ਼ਨ ਜੋੜ ਲਿਆ। ਇਹ ਤੁਸੀਂ ਸਾਰੇ ਜਿਹੜੇ ਖਹਿੜੇ ਹੁਣ ਛੱਡੋ ਅਤੇ ਅਗਾਂਹ ਵਾਸਤੇ ਅੱਗੇ ਬਾਰੇ ਸੋਚੋ। ਕੋਈ ਅਗਲਾ ਜਿਹੜਾ ਕੋਈ ਤੁਹਾਡਾ ਮੁੱਦਾ ਵਾ, ਅਗਲਾ ਮੁੱਦਾ ਜਿੱਦਾਂ ਹੁਣ ਸਾਰੇ ਸੋਸ਼ਲ ਮੀਡੀਆ 'ਤੇ ਵੇਖਣ ਡਏ ਆ, ਬੋਲਣ ਵੀ ਡਏ ਵੀ ਜਿਹੜਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਵੀਹ ਵੀਹ ਹਜ਼ਾਰ ਰੁਪਈਆ ਜਿਹੜਾ ਦਿੱਤਾ ਜਾ ਰਿਹਾ ਵਾ, ਚਲੋ ਬਹੁਤ ਘੱਟ ਆ, ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਰੁਪਈਆ ਤਾਂ ਚਾਹੀਦਾ। ਬਾਕੀ ਜਿਹੜੇ ਐਸਸੀ ਵਰਗ ਦੇ ਲੋਕ ਆ, ਉਹ ਵੀ ਕਹਿੰਦੇ ਵੀ ਸਾਡੇ ਚੁੱਲ੍ਹੇ ਹੁਣ ਆਹ ਵੀਡੀਓ ਚੱਲਣ ਦੀ ਠੰਡੇ ਪੈ ਗਏ ਆ, ਜਿਹੜਾ ਕੰਮਕਾਰ ਬੰਦ ਹੀ। ਤੁਸੀਂ ਵੀ ਯਾਰ ਉੱਠੋ, ਜਾਗੋ, ਤੁਹਾਨੂੰ ਕਦੋਂ ਸੁਰਤ ਆਉਣੀ ਆ? ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ, ਜਿਹੜੇ ਜਿਹੜੇ ਇਲਾਕਿਆਂ 'ਚ ਨੁਕਸਾਨ ਹੋਇਆ, ਉੱਠੋ ਤੁਸੀਂ, ਜਾਗੋ, ਉੱਠ ਕੇ ਮੰਗ ਪੱਤਰ ਦਿਓ, ਡੀ ਸੀ ਸਾਹਿਬ ਨੂੰ ਦਿਓ, ਐਸ ਡੀ ਐਮ ਸਾਹਿਬ ਨੂੰ ਦਿਓ, ਇਕੱਠੇ ਤੇ ਹੋ। ਇਕੱਠੇ ਤੁਸੀਂ ਹੁੰਦੇ ਨਹੀਂ ਜੋ, ਘਰੇ ਬਹਿ ਕੇ ਜਾਂ ਮੋੜਾਂ 'ਤੇ ਬਹਿ ਬਹਿ ਕੇ ਗੱਲਾਂ ਕਰੀ ਜਾਣੀਆਂ ਆਪਾਂ, ਯਾਰ ਇੱਦਾਂ ਨਹੀਂ ਇੱਦਾਂ ਚਾਹੀਦੀ ਸੀ, ਯਾਰ ਕਿਸਾਨਾਂ ਨੂੰ ਦੇ ਤਾ, ਸਾਨੂੰ ਨਹੀਂ ਦਿੱਤਾ। ਉਹ ਤਾਂ ਫਿਰ ਆਪਣੀ ਰੱਖਦੇ ਨੇ ਯੂਨਿਟ ਬਣਾ ਕੇ ਕਿਸਾਨ ਭਰਾ। ਇਹ ਜੋ ਕੁਝ ਵੀ ਸਭ ਕੁਝ ਏਕੇ ਨਾਲ ਹੋਣਾ ਵਾ। ਤੁਸੀਂ ਵੀ ਆਪਣੀਆਂ ਮੰਗਾਂ ਰੱਖੋ, ਬੋਲੋ। ਹੁਣ ਕਿੰਨੇ ਕਈ ਸਾਡੇ ਚਲੋ ਜਿਹੜੇ ਜ਼ਿਮੀਂਦਾਰ ਭਾਈਚਾਰੇ ਕਿੰਨੇ ਬੁਲਾਰੇ ਨੇ, ਕਿੰਨੇ ਬੋਲਦੇ ਨੇ, ਆਹ ਮੰਗਣਾ ਪੈਣਾ ਵਾ। ਕਿਸੇ ਨੇ ਉੱਦਾਂ ਕੁਛ ਨਹੀਂ ਦੇਣਾ। ਜੇ ਮੈਨੂੰ ਤੇਹ ਲੱਗੀ ਆ, ਮੈਂ ਪਾਣੀ ਮੰਗੂਗਾ ਤਾਂ ਮੇਰੀ ਪਿਆਸ ਫਿਰ ਬੁਝਣੀ ਆ। ਜੇ ਮੈਂ ਕਿਸੇ ਵੱਲ ਵੇਖਦਾ ਰਹੂੰਗਾ, ਉਹ ਨਹੀਂ ਗੱਲ ਬਣਨੀ। ਕੋਈ ਵੀ ਆ, ਕਿਸ ਤਰ੍ਹਾਂ ਦਾ ਹੀ ਬੰਦਾ ਵਾ, ਆਪਾਂ ਮੰਗਾਂਗੇ ਤੇ ਆਪਾਂ ਨੂੰ ਫਿਰ ਕੁਝ ਮਿਲਣਾ ਵਾ। ਹੁਣ ਵੀਡੀਓ ਸਾਨੂੰ ਮੁਆਵਜ਼ਾ, ਤੁਸੀਂ ਇਕੱਠੇ ਹੋ ਸਾਰੇ, ਜਿਹੜੇ ਜਿਹੜੇ ਪਿੰਡਾਂ 'ਚ ਨੁਕਸਾਨ ਹੋਇਆ ਵਾ, ਕੋਈ ਚੜੋ ਖਤੀ ਵਾਲੀ ਨਹੀਂ ਇਹ 'ਚ ਗੱਲ। ਆਪਾਂ ਨਾ ਕਿਸੇ ਕਿਸੇ ਉਤੋਂ ਆਪਾਂ ਸਰਕਾਰ ਤੋਂ ਮੰਗਣਾ ਵਾ। ਤੁਸੀਂ ਸਾਰੇ ਜਾਣੇ ਇਕੱਠੇ ਹੋ, ਤੁਸੀਂ ਵੀ ਇਕੱਠੇ ਹੋ ਕੇ ਡੀ ਸੀ ਸਾਹਿਬ ਨੂੰ ਦਿਓ ਮੰਗ ਪੱਤਰ ਵੀ ਚਲੋ ਕਿਸਾਨ ਭਰਾਵਾਂ ਦਾ ਵੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਦੇ ਨਾਲ ਜਿਹੜਾ ਮਜ਼ਦੂਰ ਭਾਈਚਾਰੇ ਦਾ ਵੀ ਨੁਕਸਾਨ ਹੋਇਆ। ਤੁਸੀਂ ਇਕੱਠੇ ਤੇ ਹੁੰਦੇ ਨਹੀਂ, ਮੋੜਾਂ 'ਤੇ ਬਹਿ ਬਹਿ ਗੱਲਾਂ ਕਰ ਲੈਂਦੇ ਜੋ, ਜਾਂ ਘਰਾਂ 'ਚ ਬਹਿ ਬਹਿ ਗੱਲਾਂ ਕਰ ਲਈਆਂ ਕਿ ਸਾਨੂੰ ਵੀ ਮੁਆਵਜ਼ਾ ਚਾਹੀਦਾ। ਮੁਆਵਜ਼ਾ ਤੁਹਾਨੂੰ ਤਾਂ ਫਿਰ ਹੀ ਮਿਲੂਗਾ ਜੇ ਤੁਸੀਂ ਇਕੱਠੇ ਹੋ ਕੇ। ਇਕੱਠੇ ਤਾਂ ਤੁਸੀਂ ਹੁੰਦੇ ਨਹੀਂ ਜੋ, ਇੱਕ ਦੂਜੇ ਨਾਲ ਗੱਲਾਂ ਘਰੇ ਕਰੀ ਜਾਂਦੇ ਜੋ ਬਹਿ ਕੇ। ਚਲੋ ਇਕੱਠੇ ਹੋ ਕੇ ਫਿਰ ਤੁਹਾਡਾ ਕੋਈ ਮੁੱਲ ਪੈਣਾ ਵਾ। ਆ ਕਿੰਨੇ ਪਿੰਡ ਪੈਂਦੇ ਨੇ ਹੁਣ ਗੋਇੰਦਵਾਲ ਤੋਂ ਲੈ ਕੇ ਹਰੀਕਿਆਂ ਤੱਕ, ਜਿਹੜੇ ਇਸ ਵਕਤ ਜਿਹੜੇ ਦਸ ਬਾਰਾਂ ਜ਼ਿਆਦਾ ਪਿੰਡ ਪੈ ਜਾਂਦੇ ਆ, ਜਿਨ੍ਹਾਂ ਦਾ ਚਲੋ ਬੜਾ ਜ਼ਿਆਦਾ ਜ਼ਿਮੀਂਦਾਰਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਨਾਲ ਮਜ਼ਦੂਰਾਂ ਦਾ ਵੀ ਜਿਹੜਾ ਕੰਮਕਾਰ ਬੰਦ ਹੋਇਆ ਹੋ ਗਿਆ, ਸਾਰਾ ਕੰਮ ਹੀ ਠੱਪ ਹੋ ਗਿਆ। ਇਸ ਵਕਤ ਚਲੋ ਸਰਕਾਰ ਨੇ ਇਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਈਆ ਸਾਡੇ ਕਿਸਾਨ ਭਰਾਵਾਂ ਨੂੰ ਅਲੋਟ ਕੀਤਾ ਵਾ। ਇਹ ਵੀ ਘੱਟ ਆ, ਚਲੋ ਅਸੀਂ ਤਾਂ ਕਹਿੰਦੇ ਪੰਜਾਹ ਪੰਜਾਹ ਹਜ਼ਾਰ ਅਤੇ ਪਰ ਮਜ਼ਦੂਰ ਨੂੰ ਵੀ ਉਹਦੇ ਪਿੱਛੇ, ਪਰ ਸਾਡਾ ਮੁੱਖ ਮੰਤਰੀ ਸਾਹਿਬ ਉਹਦੇ ਮੂੰਹ 'ਚੋਂ ਇੱਕ ਲਫ਼ਜ਼ ਵੀ ਨਹੀਂ ਨਿਕਲਿਆ, ਇੱਕ ਲਫ਼ਜ਼ ਵੀ ਨਹੀਂ ਨਿਕਲਿਆ ਉਹਦੇ ਮੂੰਹ 'ਚੋਂ ਵੀ ਜਾਂ ਮਜ਼ਦੂਰਾਂ ਦਾ ਵੀ ਕੋਈ ਨੁਕਸਾਨ ਹੋਇਆ। ਮੈਂ ਤਾਂ ਕਹਿੰਦਾ ਮਜ਼ਦੂਰ ਜਿਹੜੇ ਐਸੀ ਭਰਾ ਵਾ, ਇਹ ਸਾਰੇ ਇਕੱਠੇ ਹੋਣ, ਇਕੱਠੇ ਹੋਊਗੇ ਤੇ ਫਿਰ ਜਿਹੜਾ ਕੋਈ ਤੁਹਾਡਾ ਮਸਲਾ ਹੱਲ ਹੋਣਾ, ਕੋਈ ਵੀ ਲਾਲਾ ਮਸਲਾ ਹੱਲ। ਜਦੋਂ ਤੁਸੀਂ ਇਕੱਠੇ ਨਹੀਂ ਹੁੰਦੇ ਤਾਂ ਤੁਹਾਡਾ ਤੁਹਾਡੀ ਕਿਹਨੇ ਸੁਣਵਾਈ ਕਰਨੀ ਅਤੇ ਕਿਹਨੇ ਤੁਹਾਡੀ ਬਾਂਹ ਫੜਨੀ ਆ? ਜਦੋਂ ਹੁੰਦੀਆਂ ਵੋਟਾਂ ਉਦੋਂ ਆਣ ਆਣ ਕੇ ਤੁਹਾਨੂੰ ਇਹ ਜੱਫੀਆਂ ਪਾਉਂਦੇ, ਉੱਦਾਂ ਤੁਹਾਡੀ ਕਿਸੇ ਨੇ ਸਾਰ ਨਹੀਂ ਲੈਣੀ। ਇਸ ਕਰਕੇ ਆਪਾਂ ਕਿਸੇ ਨੂੰ ਇਹ ਨਹੀਂ ਵੀ ਕਹਿੰਦੇ, ਤੁਸੀਂ ਆਪਣੇ ਹੱਕ ਲਈ ਆਪ ਲੜੋ, ਕਿਸੇ ਦੇ ਮੋਢੇ 'ਤੇ ਰੱਖ ਕੇ ਨਾ ਚਲਾਓ ਕੋਈ ਵੀ ਲਾਲਾ, ਆਪਣੇ ਹੱਕਾਂ ਲਈ ਆਪ ਲੜੋ। ਜੇ ਤੁਹਾਨੂੰ ਭੁੱਖ ਲੱਗੀ ਆ, ਤੁਸੀਂ ਰੋਟੀ ਮੰਗੋਗੇ ਤਾਂ ਤੁਹਾਨੂੰ ਕਿਤੇ ਮਿਲਣੀ ਆ। ਉੱਦਾਂ ਤੂੰ ਘਰੇ ਭਾਵੇਂ ਚੁੱਪ ਚਪੀਤਾ ਬੈਠਾ ਰਹਿ, ਕੁੱਖ ਨਹੀਂ ਤੁਹਾਨੂੰ ਮਿਲਣਾ। ਜੋ ਤੁਹਾਡਾ ਹੱਕ ਬਣਦਾ ਲਓ, ਤਕੜੇ ਹੋ ਕੇ ਉੱਠੋ, ਠੀਕ ਆ ਨਾ? ਘਰੇ ਬੈਠਿਆਂ ਕੱਖ ਨਹੀਂ ਹੋਣਾ। ਕਿੰਨੇ ਪਿੰਡ ਪੈਂਦੇ, ਸਾਰੇ ਜਾਣੇ ਇਕੱਠੇ ਹੋ, ਏਕਾ ਹੋਵੇ। ਤੁਸੀਂ ਡੀ ਸੀ ਸਾਹਿਬ ਨੂੰ ਦਿਓ ਮੰਗ ਪੱਤਰ ਵੀ ਚਲੋ ਕਿਸਾਨ ਸਾਡੇ ਭਰਾਵਾਂ ਦਾ ਵੀ ਨੁਕਸਾਨ ਹੋਇਆ, ਇਹਦੇ ਮਗਰ ਮਜ਼ਦੂਰ ਭਾਈਚਾਰੇ ਦਾ ਵੀ ਨੁਕਸਾਨ ਹੋਇਆ, ਜਿਹੜਾ ਇਹਨਾਂ ਨੂੰ ਜਿਹੜਾ ਸਰਦਾ ਬਣਦਾ, ਜਿਹੜਾ ਇਹਨਾਂ ਨੂੰ ਵੀ ਕੁਛ ਨਾ ਕੁਛ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ। ਜਦੋਂ ਤੁਸੀਂ ਇਕੱਠੇ ਨਹੀਂ ਹੋਣਾ ਤਾਂ ਤੁਹਾਨੂੰ ਕੀ ਮਿਲਣਾ ਯਾਰ? ਇਕੱਠੇ ਹੋਗੇ ਤੇ ਫਿਰ ਤੁਹਾਨੂੰ ਕੁਝ ਮਿਲਣਾ ਜੋ। ਉੱਦਾਂ ਐਵੇਂ ਹੀ ਸੋਸ਼ਲ ਮੀਡੀਆ 'ਤੇ ਰੌਲਾ ਪਾਉਣਾ ਦੋ ਚਾਰ ਜਣੇ, ਹੁਣ ਕਈ ਵੇਖਣ ਦਾ ਦੋ ਚਾਰ ਜਣੇ ਇੱਕ ਬੰਨੇ ਹੋ ਕੇ ਕਈ ਵੀਰ ਵੀਡੀਓ ਪਾਈ ਜਾਂਦੇ, ਕਈ ਵੀਡੀਓ ਪਾਈ ਜਾਂਦੇ ਇੱਦਾਂ ਵੀ ਨਾਲ, ਇੱਦਾਂ ਕੱਖ ਨਹੀਂ ਹੋਣਾ। ਮੁਲਕ ਜਿੰਨਾ ਵੀ ਇਕੱਠਾ ਹੁੰਦਾ, ਜਿੰਨਾ ਵੀ ਭਾਈਚਾਰਾ ਸਾਰਾ ਇਕੱਠਾ ਹੋ, ਮੰਗ ਪੱਤਰ ਦਿਓ, ਡੀ ਸੀ ਸਾਹਿਬ ਨੂੰ ਦਿਓ, ਐਸ ਡੀ ਐਮ ਸਾਹਿਬ ਨੂੰ ਦਿਓ ਅਤੇ ਪ੍ਰੈਸ਼ਰ ਪਾਓ।
ਤੇ ਫਿਰ ਜਾ ਕੇ ਤੁਹਾਡੀ ਕਿਸੇ ਨੇ ਤੁਹਾਡੀ ਬਾਤ ਪੁੱਛਣੀ ਆ। ਘਰੇ ਬੈਠਿਆਂ ਨਹੀਂ ਉਹ ਤੁਹਾਡੀ ਕਿਸੇ ਨੇ ਬਾਤ ਪੁੱਛਣੀ, ਜਿੰਨਾ ਮਰਜ਼ੀ ਜ਼ੋਰ ਲਾਈ ਜਾਓ। ਕੋਈ ਵੀ ਲਾ ਲਓ, ਭਾਵੇਂ ਸਾਡੇ ਕਿਸਾਨ ਭਰਾ ਹੀ ਆ, ਜੇ ਵੀ ਘਰੇ ਬੈਠੇ ਰਹਿਣਗੇ ਕਿਸੇ ਨੇ ਨਹੀਂ ਪੁੱਛਣੀ। ਹੁਣ ਛੱਬੀ ਤਰੀਕ ਨੂੰ ਜਿਹੜਾ ਕਚਹਿਰੀਆਂ 'ਚ ਧਰਨਾ ਦੇਣਾ ਵਾ, ਇਹ ਸਾਰਾ ਹੀ ਸਾਂਝਾ ਵਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਵੀ ਆ, ਤਰਨਤਾਰਨ। ਉੱਥੇ ਵੱਧ ਤੋਂ ਵੱਧ ਸਾਰੇ ਜਾਣੇ ਪਹੁੰਚਣ, ਸਾਰੇ ਸਾਡੇ ਭੈਣ ਭਰਾ ਮਜ਼੍ਹਬੀ ਸਿੰਘ ਵੀ, ਜ਼ਿਮੀਂਦਾਰ ਵੀ, ਸਾਰੇ ਉੱਥੇ ਪਹੁੰਚਣ ਤੇ ਆਪੇ ਨਾ ਕੋਈ ਨਾ ਕੋਈ ਮਸਲਾ ਹੱਲ ਹੋਊਗਾ, ਕੋਈ ਨਾ ਕੋਈ ਡੀਸੀ ਸਾਹਿਬ ਜਵਾਬ ਦਊਗਾ ਹੀ। ਜਦੋਂ ਆਪਾਂ ਇਕੱਠੇ ਨਹੀਂ ਹੋਣਾ ਕਿਸੇ ਨੇ, ਤੇ ਉੱਥੇ ਆਪਣਾ ਫਿਰ ਜਿਹੜਾ ਵਾ ਪ੍ਰੈਸ਼ਰ ਨਹੀਂ ਬਣਨਾ। ਜੇ ਆਪਾਂ ਇਕੱਠੇ ਹੋਵਾਂਗੇ ਤੇ ਫਿਰ ਜਾ ਕੇ ਕੋਈ ਨਾ ਕੋਈ ਆਪਣੀ ਗੱਲ ਸੂਤਰ ਆਉਣੀ ਮਜ਼ਦੂਰਾਂ ਦੀ ਵੀ। ਚਲੋ ਕਿਸਾਨ ਭਰਾ ਵਾ, ਚਲੋ ਇਕੱਠੇ ਹੁੰਦੇ ਤੇ ਕੋਈ ਨਾ ਕੁਛ ਲੈ ਡਿੱਗਦੇ ਆ। ਹੁਣ ਉਹ ਸਰਕਾਰ ਨੇ ਉਹਨਾਂ ਨੂੰ ਕੀਤਾ ਹੀ ਆ, ਪਰ ਕੀਤਾ ਚਲੋ ਲੋ ਘੱਟ ਲੋਚ ਕੀਤਾ ਵਾ, ਵੀਹ ਵੀਹ ਹਜ਼ਾਰ ਰੁਪਈਆ, ਚਲੋ ਬਹੁਤ ਖਰਚਾ ਹੋਇਆ ਵੀਹ ਹਜ਼ਾਰ ਰੁਪਈਏ ਨਾਲ, ਚਲੋ ਕੁਛ ਨਾ ਕੁਛ ਚੱਲ ਕੀਤਾ ਤਾਂ ਹੈਗਾ ਨਾ। ਪਰ ਭਗਵੰਤ ਮਾਨ ਸਾਹਿਬ ਜੀ ਨੇ ਮਜ਼ਦੂਰ ਦੀ ਇੱਕ ਗੱਲ ਵੀ ਨਹੀਂ ਕੀਤੀ, ਇੱਕ ਅੱਧੀ ਗੱਲ ਵੀ ਜਿਹੜੀ ਕੋਈ ਹੈਗੀ ਉਹ ਵੀ ਨਹੀਂ ਕੀਤੀ, ਉਹ ਵੀ ਕਰਨੀ ਚਾਹੀਦੀ। ਇਸ ਕਰਕੇ ਮੈਂ ਤਾਂ ਕਹਿੰਦਾ ਵੀ ਜਿੰਨੇ ਪਿੰਡ ਪੈਂਦੇ ਲਾਗੇ ਲਾਗੇ, ਜਿਹੜੇ ਪਾ ਪਿੰਡਾਂ 'ਚ ਪਾਣੀ ਨੇ ਤਬਾਹੀ ਮਚਾਈ, ਨੁਕਸਾਨ ਕੀਤਾ, ਉਹ ਵੀ ਇਕੱਠੇ ਹੋਣ ਸਾਰੇ ਭੈਣ ਭਰਾ, ਸਾਰੇ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ, ਮੈਂ ਫੇਰ ਕਹਿੰਦਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿਓ ਲਿਖਤੀ ਰੂਪ, ਜਿਨ੍ਹਾਂ ਦੇ ਕੋਠੇ ਡਿੱਗੇ ਉਹਨਾਂ ਦਾ ਦਿਓ, ਜੋ ਜੋ ਵੀ ਜਿਹਨਾਂ ਦਾ ਨੁਕਸਾਨ ਹੋਇਆ ਵਾ ਲਿਖਤੀ ਰੂਪ ਡੀਸੀ ਸਾਹਿਬ ਨੂੰ ਦਿਓ, ਆਪੇ ਤੁਹਾਡਾ ਕੋਈ ਨਾ ਕੋਈ ਮਸਲਾ ਹੱਲ ਕਰਨਗੇ। ਜੇ ਤੁਸੀਂ ਇਕੱਠੇ ਹੋਵੋਗੇ ਤੇ ਤੁਹਾਡਾ ਕੋਈ ਮਸਲਾ ਹੱਲ ਹੋਣਾ, ਉੱਦਾਂ ਘਰੇ ਬੈਠਿਆਂ ਕੋਈ ਨਹੀਂ ਜੋ ਤੁਹਾਡਾ ਮਸਲਾ ਹੱਲ ਹੋਣਾ। ਉੱਠ ਜੋ, ਜਾਗ ਜੋ, ਮੈਂ ਤੁਹਾਨੂੰ ਫੇਰ ਕਹਿੰਦਾ ਭਰਾਓ ਉਠੋ, ਜਾਗੋ। ਜੇ ਕਾਮਯਾਬ ਹੋਣਾ ਜੋ, ਕੁਛ ਲੈਣਾ ਜੋ, ਤੁਹਾਨੂੰ ਕੁਝ ਮੰਗਣਾ ਪੈਣਾ ਜੋ। ਘਰੇ ਬੈਠਿਆਂ ਤੁਹਾਨੂੰ ਕੁੱਖ ਨਹੀਂ ਜੋ ਮਿਲਣਾ, ਨਾ ਤੁਹਾਨੂੰ ਮੋੜ 'ਤੇ ਬੈਠਿਆਂ ਕੁਛ ਮਿਲਣਾ ਜੋ, ਨਾ ਤੁਹਾਨੂੰ ਘਰੇ ਗੱਲਾਂ ਕੀਤਿਆਂ ਕੁਝ ਮਿਲਣਾ ਜੋ। ਜੇ ਲੈਣਾ ਕੁਝ ਤੇ ਤਕੜੇ ਹੋ, ਕਾਮਯਾਬ ਹੋ, ਮੰਗੋ, ਆਪਣੇ ਹੱਕਾਂ ਲਈ ਜ਼ਰੂਰ ਲੜੋ। ਆਪਣੇ ਹੱਕ ਲਈ, ਆਪਣੇ ਜਿਹੜੇ ਹੱਕ ਇਹ ਲੜ ਕੇ ਲੈਣੇ ਪੈਣੇ ਜੋ, ਉੱਦਾਂ ਤੁਹਾਨੂੰ ਕੁੱਖ ਨਹੀਂ ਜੋ ਮਿਲਣਾ। ਸਾਰੇ ਮੇਰੇ ਭੈਣ ਭਰਾ ਜਿਹੜੇ ਵੀ ਆ, ਤਗੜੇ ਹੋ ਕੇ ਆਪਣੇ ਹੱਕਾਂ ਲਈ ਲੜੋ। ਤੁਸੀਂ ਕਹਿੰਦੇ ਨਾ ਘਰੇ ਬੈਠੇ ਸਾਨੂੰ ਮਿਲ ਜੇ, ਘਰੇ ਬੈਠੇ ਤੁਹਾਨੂੰ ਕੱਖ ਨਹੀਂ ਜੋ ਮਿਲਣਾ, ਜੋ ਮਰਜ਼ੀ ਕਰ ਲਓ। ਜੇ ਅੱਜ ਹੁਣ ਦਸ, ਗਿਆਰਾਂ, ਬਾਰਾਂ ਪਿੰਡ ਆਏ ਇਹ ਇੱਥੋਂ ਦੇ, ਚਲੋ ਇਹ ਸਾਂਝਾ ਰੱਖਿਆ ਗਿਆ ਜਿਹੜਾ ਛੱਬੀ ਤਰੀਕ ਨੂੰ ਧਰਨਾ ਕਹਿੰਦੇ ਕਿਸਾਨਾਂ ਦਾ, ਮਜ਼ਦੂਰਾਂ ਦਾ। ਜੇ ਹੁਣ ਇਹਨਾਂ ਪਿੰਡਾਂ 'ਚੋਂ ਮਜ਼ਦੂਰ ਵੀ ਨਿਕਲਣ ਫਿਰ ਹੀ ਕੋਈ ਮਸਲਾ ਹੱਲ ਹੋਊਗਾ। ਫਿਰ ਕਿਸਾਨਾਂ ਨੇ ਤੇ ਆਪਣਾ ਕਰਾ ਹੀ ਲੈਣਾ, ਇਕੱਠਾ ਵਾ, ਉਹਨਾਂ ਨੇ ਫਿਰ ਕਰਾ ਹੀ ਲੈਣਾ। ਮਜ਼ਦੂਰ ਵੀ ਉਹ ਪਿੰਡਾਂ 'ਚੋਂ ਨਿਕਲਣ, ਕਿੰਨੇ ਪਿੰਡ ਆ ਸਾਰੇ ਨਿਕਲਣ, ਉੱਥੇ ਇਕੱਠੇ ਹੋਣ, ਇਹ ਵੀ ਨਾਲ ਆਪਣਾ ਉੱਥੇ ਦੇਣ ਮੰਗ ਪੱਤਰ ਵੀ ਸਾਨੂੰ ਜਿਹੜਾ ਵਾ ਮੁਆਵਜ਼ਾ ਸਾਨੂੰ ਵੀ ਦਿੱਤਾ ਜਾਵੇ। ਜਦੋਂ ਆਪਾਂ ਪਿੰਡਾਂ 'ਚੋਂ ਨਿਕਲਣਾ ਨਹੀਂ ਤੇ ਆਪਾਂ ਮੋੜਾਂ 'ਤੇ ਬਹਿ ਬਹਿ ਗੱਲਾਂ ਕਰਨੀਆਂ ਵਾ। ਪਤਾ ਹੀ ਆ ਯਾਰ, ਆਪਾਂ ਵੀ ਚਲੋ ਵੇਹਣੇ ਹੀ ਆ, ਕਈ ਆਪਣੇ ਇਹੋ ਜਿਹੇ ਵੀ ਲੋਕ ਬੰਦੇ ਹੈਗੇ, ਬਸ ਲੋਕਾਂ ਦੇ ਮੋਢਿਆਂ 'ਤੇ ਰੱਖ ਕੇ ਚਲਾ ਦੇਣੀਆਂ, ਪੰਪ ਮਾਰੀ ਜਾਣਾ ਜਿਉਂ ਆਪ ਸੁੰਨ ਤੇ ਸੁੰਨ ਹੀ। ਨਹੀਂ, ਆਪਾਂ ਤੇਰੇ ਨਾਲ, ਆਪਾਂ ਇੱਦਾਂ ਕਰ ਦਾਂਗੇ, ਜਿਉਂ ਕਰ ਦਾਂਗੇ। ਇੱਦਾਂ ਨਹੀਂ ਕੱਖ ਵੀ ਹੋਣਾ ਜਿੰਨਾ ਚਿਰ ਆਪਣੇ ਆਪ ਨੂੰ ਅਗਾੜੀ ਲਿਆਓ। ਆਪ ਆਪਣੇ ਜਿੰਨਾ ਚਿਰ ਤੁਸੀਂ ਬੋਲੋਗੇ ਨਾ ਕੁਝ, ਉਨਾ ਚਿਰ ਤੁਹਾਨੂੰ ਕੁੱਖ ਨਹੀਂ ਜੋ ਮਿਲਣਾ, ਕੁੱਖ ਨਹੀਂ ਜੋ ਤੁਹਾਨੂੰ ਹਾਸਲ ਹੋਣਾ। ਇਸ ਕਰਕੇ ਸਾਰੇ ਭੈਣ ਭਰਾ ਵਾ ਜਿਹੜਾ ਆਪਣੇ ਹੱਕਾਂ ਲਈ ਜ਼ਰੂਰ ਲੜੋ। ਜੇ ਲੜਾਈ ਤੁਸੀਂ ਕਰੋਗੇ ਆਪਣੇ ਹੱਕਾਂ ਲਈ, ਫਿਰ ਤੁਹਾਨੂੰ ਕੁਝ ਮਿਲਣਾ ਜੋ, ਨਹੀਂ ਜੋ ਨਹੀਂ ਤਾਂ ਕੁਝ ਨਹੀਂ ਜੋ ਮਿਲਣਾ ਤੁਹਾਨੂੰ। ਹੁਣ ਕਿੰਨੇ ਪਾਣੀ ਦੇ, ਜਦੋਂ ਪਾਣੀ ਆਇਆ, ਕਿੰਨੇ ਐਮ ਐਲ ਏ, ਕਿੰਨੇ ਮੰਤਰੀ, ਐਮ ਪੀ ਸਾਰੇ ਆਉਂਦੇ ਸੀ, ਉਹਨਾਂ ਨੇ ਕਿਸੇ ਨੇ ਵੀ ਨਹੀਂ ਜਿਹੜੀ ਸਾਰ ਲਈ ਮਜ਼ਦੂਰ ਭਾਈਚਾਰੇ ਦੀ, ਕਿਸੇ ਨੇ ਸਾਰ ਨਹੀਂ ਲਈ। ਚਲੋ ਆਪਣੇ ਜ਼ਿਮੀਂਦਾਰ ਵੀ ਭਰਾ ਗੁੱਸਾ ਨਾ ਕਰਨ ਵੀ ਉਹਨਾਂ ਦੀ ਗੱਲ ਕਰੀ ਜਾਂਦਾ ਵਾ, ਪਰ ਇਹਨਾਂ ਨੂੰ ਆਪਾਂ ਸਰਕਾਰਾਂ ਦੀ ਗੱਲ ਕਰਨ ਦੇ ਆ, ਜਿਹੜੀਆਂ ਮੌਕੇ ਦੀਆਂ ਸਰਕਾਰਾਂ ਵੀ ਆ, ਦੂਜੀਆਂ ਵੀ ਸਰਕਾਰਾਂ ਵਾ, ਮਤਲਬ ਵੋਟਾਂ ਲੈਂਦੀਆਂ ਪਵਾ ਅਤੇ ਬਾਅਦ 'ਚ ਕੋਈ ਸਾਰ ਨਹੀਂ ਲੈਂਦਾ। ਚਲੋ ਜ਼ਿਮੀਂਦਾਰਾਂ ਦੀ ਵੀ ਨਹੀਂ ਲੈਂਦੇ ਕਈ ਸਾਰ ਜਿਹੜੇ ਐਮ ਐਲ ਏ ਮੰਤਰੀ ਆ, ਅਤੇ ਨਾ ਮਜ਼ਦੂਰਾਂ ਦੀ। ਬਸ ਵੋਟਾਂ ਨਾਲ ਮਤਲਬ, ਜਦੋਂ ਵੋਟਾਂ ਪੈ ਗਈਆਂ ਬਸ ਤੂੰ ਕੌਣ ਮੈਂ ਕੌਣ। ਇਸ ਕਰਕੇ ਮੈਂ ਤਾਂ ਭਾਊ ਇਹੋ ਬੇਨਤੀ ਕਰਦਾ ਅਗਾਂਹ ਵਾਸਤੇ ਜਿਹੜਾ ਆਪਣਾ ਸਮਝਦਾਰੀ ਨਾਲ ਚੱਲੋ, ਸਮਝਦਾਰੀ ਨਾਲ। ਮੈਂ ਤਾਂ ਜਿਹੜੇ ਐਸੀ ਵਰਗ ਦੇ ਲੋਕ ਆ ਨਾ, ਜਿਹੜੇ ਕਈ ਲੋਕ ਆ ਬੋਤਲਾਂ ਦੇ ਪਿੱਛੇ ਵਿਕਦੇ ਜਾਂਦੇ, ਬੋਤਲਾਂ ਦੇ ਪਿੱਛੇ, ਪੈਗ ਦੇ ਪਿੱਛੇ, ਗਲਾਸੀ ਦੇ ਮਗਰ ਹੀ। ਸਮਝ ਜੋ, ਸਮਝ ਜੋ ਲੋਕੋ, ਤੁਹਾਡਾ ਟਾਈਮ ਆਉਣ ਵਾਲਾ ਜੋ। ਨਾ ਐਵੇਂ ਬੋਤਲਾਂ ਪਿੱਛੇ ਵਿਕੋ, ਨਾ ਵਿਕੋ ਬੋਤਲਾਂ ਪਿੱਛੇ, ਨਾ ਨਾ ਵਿਕੋ, ਨਾ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਵਿਕੋ, ਨਾ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਵਿਕੋ। ਆਪਣੀ ਪਹਿਚਾਣ ਆਪ ਬਣਾਓ, ਆਪਣੀ ਪਹਿਚਾਣ ਆਪ ਬਣਾਓ, ਕਿਸੇ ਦੇ ਮਗਰ ਨਾ ਲੱਗੋ। ਜਿਹੜਾ ਤੁਹਾਡੀ ਬਾਂਹ ਫੜਦਾ ਨਾ, ਕੋਈ ਵੀ ਲਾ ਲਾ, ਜਿਹੜਾ ਤੁਹਾਡੀ ਬਾਂਹ ਫੜਦਾ ਔਖੇ ਵੇਲੇ ਤੁਹਾਡੀ ਬਾਂਹ ਫੜਦਾ ਵਾ, ਉਹਦਾ ਸਾਥ ਜ਼ਰੂਰ ਦਿਓ, ਇਹ ਨਹੀਂ ਆਪਾਂ ਕਹਿੰਦੇ। ਬਾਕੀ ਵੋਟ ਜਿੱਥੇ ਤੁਹਾਡਾ ਹੱਕ ਬਣਦਾ ਉੱਥੇ ਪਾਓ। ਇਹ ਨਹੀਂ ਕਹਿੰਦੇ ਵੀ ਆਪਾਂ ਇਸ ਪਾਰਟੀ ਨੂੰ ਪਾਓ, ਉਹ ਪਾਰਟੀ ਨੂੰ ਪਾਓ। ਜਿੱਥੇ ਤੁਹਾਡਾ ਕੋਈ ਕੰਮ ਸੌਰਦਾ ਵਾ, ਜਿੱਥੇ ਕੋਈ ਤੁਹਾਡਾ ਭੈਣ ਭਰਾ ਕੋਈ ਵੀ ਲਾ ਤੁਹਾਡੀ ਬਾਂਹ ਫੜਦਾ, ਤੁਹਾਡੀ ਹੈਲਪ ਕਰਦਾ ਮਾੜੇ ਸਮੇਂ ਦੇ ਵਿੱਚ, ਉਹਦੇ ਕਹੇ 'ਤੇ ਚੱਲੋ। ਐਵੇਂ ਜੇ ਤੁਹਾਨੂੰ ਕੋਈ ਇੱਕ ਦੋ ਦਿਨ ਲਾ ਲਾ, ਮੈਂ ਹੀ ਲਾ ਲਾ, ਮੈਂ ਹੀ ਤੁਹਾਨੂੰ ਕਿਸੇ 'ਤੇ ਆਪਾਂ ਕਿਉਂ ਲਾਉਣਾ ਵੀ ਇੱਕ ਦੋ ਦਿਨ ਤੁਹਾਨੂੰ ਜੇ ਕੋਈ ਪਿਆ ਦਿੰਦਾ ਸ਼ਰਾਬ, ਅਤੇ ਸ਼ਰਾਬ ਵਾਲੇ ਦੇ ਮਗਰ ਨਾ ਲੱਗੋ, ਨਾ ਹਜ਼ਾਰ ਹਜ਼ਾਰ ਰੁਪਈਏ ਵਾਲੇ ਦੇ ਮਗਰ ਲੱਗੋ, ਠੀਕ ਆ ਨਾ? ਵੋਟ ਦੀ ਜਿਹੜੀ ਕੀਮਤ ਬਹੁਤ ਜ਼ਿਆਦਾ ਆ ਅਤੇ ਤੁਸੀਂ ਜਿਹੜੀ ਆਪਣੇ ਲੋਕਾਂ ਨੇ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਜਿਹੜੀ ਵੇਚ ਦਿੰਦੇ ਆ, ਇਹ ਜਿਹੜਾ ਕੰਮ ਕਰੋ ਖਤਮ। ਅਗਾਂਹ ਵਾਸਤੇ ਜਿਹੜੀ ਆਪਣੀ ਜਿਹੜੀ ਸੋਚ ਉਹਨੂੰ ਲੰਮੀ ਰੱਖੋ।
ਲੰਮੀ ਸੋਚ ਰੱਖ ਕੇ ਚੱਲੋ। ਪੰਜ ਸਾਲ, ਪੰਜਾਂ ਸਾਲਾਂ ਬਾਰੇ ਸੋਚੋ ਵੀ ਪੰਜ ਸਾਲ ਅਸੀਂ ਜਿਹੜਾ ਇਹਨੂੰ ਜਿਹਨੂੰ ਵੀ ਵੋਟ ਪਾਈ ਹੈ ਤਾਂ ਪੰਜ ਸਾਲ ਜਿਹੜੇ ਅਸੀਂ ਕੋਈ ਕੰਮ ਲੈਣਾ ਜਾਂ ਕਿੱਦਾਂ ਦਾ ਵੀ ਕੋਈ ਵੀ ਲਾ ਲਓ। ਤੁਸੀਂ ਪੀ ਕੇ, ਆਪਾਂ ਪੀ ਕੇ ਬੋਤਲ ਬੋਤਲ ਸ਼ਰਾਬ ਦੀ ਨੱਪ ਕੇ ਅੰਗੂਠਾ ਤੇ ਆ ਜਾਂਦੇ ਘਰੇ, ਚਲੋ ਠੀਕ ਆ ਜੀ, ਆਪਾਂ ਆਏ ਜੀ। ਅਤੇ ਜੇ ਕੋਈ ਉਹੋ ਜਿਹੇ ਪੰਜ ਚਾਰ ਜੀ ਦਸ ਇਕੱਠੇ ਆ, ਉਹਨਾਂ ਲੈ ਲੈਣਾ ਜੀ ਹਜ਼ਾਰ ਹਜ਼ਾਰ, ਜੇ ਦਸ ਜਣੇ ਦਸ ਹਜ਼ਾਰ ਲੈ ਲਿਆ, ਚਲੋ ਜੀ ਨਿਬੇੜਤਾ ਕੰਮ। ਯਾਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਤੁਹਾਨੂੰ ਜਿਹੜਾ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਵਾ, ਇਹਦੀ ਸਹੀ ਥਾਂ ਇਹਨੂੰ ਯੂਸ ਕਰੋ। ਮੈਂ ਫਿਰ ਕਹਿੰਦਾ, ਨਾ ਇਹਨੂੰ ਬੋਤਲਾਂ ਦੇ ਪਿੱਛੇ ਵੇਚੋ ਵੋਟਾਂ ਨੂੰ, ਨਾ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਵੇਚੋ। ਯਾਰ ਆਪਾਂ ਇਹ ਨਹੀਂ ਕਹਿੰਦੇ ਇਸ ਪਾਰਟੀ ਨੂੰ ਪਾਓ, ਉਸ ਪਾਰਟੀ ਨੂੰ ਪਾਓ, ਜਿੱਥੇ ਤੁਹਾਡਾ ਮਨ ਪਾਓ ਉੱਥੋਂ, ਪਰ ਪਾਓ ਸਮਝਦਾਰੀ ਨਾਲ ਪਾਓ ਯਾਰ। ਜਿਹੜਾ ਬੰਦਾ ਤੁਹਾਡੇ ਕੰਮ ਆਉਂਦਾ ਉਹਨੂੰ ਪਾਓ, ਜਿਹੜਾ ਤੁਹਾਡਾ ਔਖੇ ਵੇਲੇ ਬਾਂਹ ਫੜਨ ਦਿਆ ਉਹਨੂੰ ਵੋਟ ਪਾਓ। ਜਦੋਂ ਮਾੜਾ ਟਾਈਮ ਹੁੰਦਾ ਉਦੋਂ ਨਹੀਂ ਜੋ ਕੋਈ ਆਉਂਦਾ, ਅਤੇ ਜਦੋਂ ਆ ਜਾਂਦੀਆਂ ਨਾ ਭਾਊ ਵੋਟਾਂ, ਉਦੋਂ ਸਾਰਿਆਂ ਨੇ ਆਉਣਾ, ਸਾਰੀਆਂ ਪਾਰਟੀਆਂ ਨੇ ਆਉਣਾ, ਉਦੋਂ ਸਾਰਿਆਂ ਨੇ ਆਣਾ, ਆਣ ਤਰਲੇ ਕੱਢਣੇ ਆ, ਤਰਲੇ ਕੱਢਣੇ ਆ। ਅਤੇ ਜਦੋਂ ਮਾੜਾ ਟਾਈਮ ਉਦੋਂ ਨਹੀਂ ਜੋ ਕੋਈ ਵੀ ਬਾਂਹ ਫੜਦਾ। ਹੁਣ ਤਾਂ ਸਮਾਂ ਬੜਾ ਉੱਦਾਂ ਸਹੀ ਹੋ ਗਿਆ, ਲੋਕ ਜਿਹੜੇ ਬਹੁਤ ਇੰਟੈਲੀਜੈਂਟ ਆ, ਲੋਕਾਂ ਨੂੰ ਜਿਹੜੀ ਨੌਲੇਜ ਵੱਧਦੀ ਜਾਂਦੀ ਸੋਸ਼ਲ ਮੀਡੀਆ ਰਾਹੀਂ ਵੀ। ਇਸ ਕਰਕੇ ਮੈਂ ਤਾਂ ਇਹੋ ਹੀ ਕਹੂੰਗਾ ਵੀ ਅਗਾਂਹ ਵਾਸਤੇ ਜਿਹੜਾ ਸਮਝਦਾਰੀ ਨਾਲ ਚੱਲੋ ਯਾਰ, ਸਮਝਦਾਰੀ ਨਾਲ। ਸੁੱਖ ਮਾਨਸਾ, ਹਾਂਜੀ ਵੀਰ ਜੀ। ਗੁਰਰੇਵ ਅਪ ਕਿਵੇਂ? ਵਧੀਆ ਵਧੀਆ ਵੀਰ ਜੀ। ਸੁਖਵੀਰ ਵਧੀਆ। ਗੁਰਸੇਵਕ ਸਿੱਧੂ, ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਹੋਰ ਸੁਣਾਓ? ਮੈਂ ਤਾਂ ਕਹੂੰਗਾ ਭਾਊ ਅਗਾਂਹ ਵਾਸਤੇ ਜਿਹੜੇ ਸਾਡੇ ਭੈਣ ਭਰਾ ਕੋਈ ਵੀ ਲਾ ਲਾ ਵਾ, ਕਿਸਾਨ ਲਾ ਲਾ, ਮਜ਼ਦੂਰ ਲਾ ਲਾ, ਕੋਈ ਵੀ ਸਾਡੇ ਜਿਹੜੇ ਸਾਰੇ ਭੈਣ ਭਰਾ ਵਾ, ਯਾਰ ਸੋਚ ਸਮਝ ਕੇ ਚੱਲੋ, ਸੋਚ ਸਮਝ ਕੇ ਚੱਲੋ। ਕੋਈ ਨਹੀਂ ਜੋ ਮਾੜੇ ਟਾਈਮ 'ਚ ਖੜ੍ਹਦਾ, ਕੋਈ ਨਹੀਂ ਜੋ ਬਾਂਹ ਫੜਦਾ। ਜਿਹੜਾ ਬੰਦਾ ਤਕੜਾ ਉਹ ਦਿਨੋਂ ਦਿਨ ਤਕੜਾ ਹੁੰਦਾ ਜਾਂਦਾ, ਅਮੀਰ ਹੁੰਦਾ ਜਾਂਦਾ। ਜਿਹੜਾ ਬੰਦਾ ਮਾ ਮਾੜਾ, ਇਹ ਨਹੀਂ ਵੀ ਮਜ਼ਦੂਰ ਹੀ ਮਾੜਾ, ਸਾਡੇ ਕਈ ਕਿਸਾਨ ਭਰਾ ਵੀ ਹੈਗੇ ਆ ਜਿਹੜੇ ਮਾਤੜ ਆ ਬੰਦੇ। ਜਿਹੜਾ ਮਾੜਾ ਵਾ, ਕਿਸਾਨ ਵੀ ਆ, ਮਜ਼ਦੂਰ ਵੀ ਆ ਭਾਵੇਂ, ਜਿਹੜਾ ਮਾੜਾ ਉਹਨੇ ਦਿਨੋਂ ਦਿਨ ਮਾੜਾ ਹੀ ਹੁੰਦੇ ਜਾਣਾ ਵਾ। ਲੋਕਾਂ ਤੋਂ ਪੈਸੇ ਫੜ ਫੜ ਖਾਈ ਜਾਣੇ ਆ ਅਤੇ ਦਿਨੋਂ ਦਿਨ ਮਾੜਾ ਹੁੰਦਾ ਜਾਣਾ। ਜਿਹੜਾ ਤਕੜਾ ਬੰਦਾ ਵਾ ਤਕੜਾ ਬੰਦਾ ਫਿਰ ਉਹਨੇ ਆਪਣਾ ਪੈਸੇ ਦੇ ਨਾਲ ਸਾਰਾ ਜਿਹੜਾ ਸਰਕਲ ਚੱਲਦਾ ਜਾਣਾ, ਕੰਮਕਾਰ ਚੱਲਦਾ ਜਾਣਾ, ਉਹ ਵਾਧਾ ਹੁੰਦਾ ਜਾਣਾ। ਅਤੇ ਵੋਟਾਂ ਸਾਰੀਆਂ ਜਿਹੜੀਆਂ ਗਰੀਬ ਜਨਤਾ ਦੀਆਂ ਹੁੰਦੀਆਂ, ਜਿਹੜੇ ਮਾੜੇ ਲੋਕ ਉਹਨਾਂ ਦੀਆਂ ਹੁੰਦੀਆਂ, ਅਤੇ ਜਿਹੜੇ ਤਕੜੇ ਲੋਕ ਜਿਹੜੇ ਮੇਨ ਅਗਾੜੀ ਲੱਗੇ ਹੁੰਦੇ, ਉਹ ਫਾਇਦਾ ਸਾਰਾ ਉਹ ਚੁੱਕ ਜਾਂਦੇ, ਥੱਬਿਆਂ ਦੇ ਥੱਬੇ ਜਿਹੜੇ ਨੋਟ ਉਹ ਲੈ ਜਾਂਦੇ, ਪੈਸਾ ਧੇਲਾ ਉਹ ਲੈ ਜਾਂਦੇ। ਜਿਨ੍ਹਾਂ ਦੀ ਅਸਲ ਵੋਟਾਂ ਉਹ ਫਿਰ ਉੱਥੇ ਦੇ ਉੱਥੇ ਰਹਿ ਜਾਂਦੇ ਆ। ਇਸ ਕਰਕੇ ਅਗਾਂਹ ਵਾਸਤੇ ਜਿਹੜੇ ਸਾਡੇ ਭੈਣ ਭਰਾ ਵੀ ਆ, ਜ਼ਰੂਰ ਆਪਣੀ ਸੋਚ ਨੂੰ ਲੰਮੀ ਕਰਕੇ ਚੱਲਣ, ਐਵੇਂ ਹੀ ਬੋਤਲਾਂ ਪਿੱਛੇ ਨਾ ਵਿਕਣ। ਹੁਣ ਉਦੋਂ ਕਿਤੇ ਤੁਸੀਂ ਵੋਟਾਂ 'ਚ ਕਿਤੇ ਜ਼ਿਆਦਾ ਸ਼ਰਾਬ ਪੀਣੀ ਹੁੰਦੀ ਆ, ਹੁਣ ਵੀ ਪੀਂਦੇ ਜੋ, ਜਿਹੜੇ ਹੁਣ ਕਈ ਭੈਣ ਭਰਾ ਸਾਡੇ ਪੀਂਦੇ ਹੀ ਆ, ਜਿਹੜੇ ਨਹੀਂ ਪੀਂਦੇ, ਜਿਹੜੇ ਪੀਂਦੇ ਹੁਣ ਵੀ ਪੀਂਦੇ, ਉਦੋਂ ਵੋਟਾਂ 'ਚ ਕਿਤੇ ਜ਼ਿਆਦਾ ਪੀਣੀ ਹੁੰਦੀ, ਜਦੋਂ ਸ਼ਰਾਬ ਦੇ ਪਿੱਛੇ ਹੀ ਨੱਪੀ ਕਿੱਲੀ ਆਉਣੇ ਜੋ, ਜਾਂ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਨੱਪੀ ਜਾਣੇ। ਹੁਣ ਵੀ ਤੁਹਾਡਾ ਟਾਈਮ ਪਾਸ ਹੋਣ ਹੀ ਦਿਆ। ਹੁਣ ਵੀ ਕਿੰਨਾ ਜਿਹੜਾ ਪਾਣੀ ਨੇ ਕਿੰਨੀ ਮਾਰ ਮਾਰੀ ਸੀ, ਕੰਮਕਾਰ ਸਾਰਿਆਂ ਦੇ ਬੰਦ ਹੀ, ਚਲੋ ਕਿਸਾਨਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮਜ਼ਦੂਰਾਂ ਨੂੰ ਵੀ ਹੋਇਆ। ਹੁਣ ਵੀ ਚਲੋ ਮਹਾਰਾਜ ਰੋਟੀ ਦੇਈ ਜਾਂਦਾ, ਉਦੋਂ ਤੁਹਾਨੂੰ ਕੀ ਹੋ ਜਾਂਦਾ, ਤੁਸੀਂ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਏਡੀ ਛੇਤੀ ਵਿਕ ਜਾਂਦੇ ਜੋ। ਉੱਦਾਂ ਅਸੀਂ ਵੀ ਸਾਰੇ ਹੀ ਸਾਰੇ ਵਿੱਚ ਹੀ ਆਉਂਦੇ ਆ, ਇਹ ਨਹੀਂ ਵੀ ਮੈਂ ਵੱਡਾ ਐਡਾ ਕੋਈ ਹੈਗਾ, ਸਾਰੇ ਜਿਹੜੇ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਇਹੋ ਜਿਹੇ ਕੰਮ 'ਚ ਨਾ ਆਓ। ਅਗਾਂਹ ਵਾਸਤੇ ਜਿਹੜੀ ਆਪਣੀ ਸੋਚ ਨੂੰ ਲੰਮੀ ਰੱਖੋ। ਜਿਹਨੂੰ ਤੁਸੀਂ ਵੋਟ ਪਾਉਣੀ ਜੁਰਤ ਨਾਲ ਪਾਓ, ਅਗਲੇ ਨੂੰ ਬਾਂਹ ਫੜ ਕੇ, ਅਤੇ ਕੱਲ੍ਹ ਨੂੰ ਜਿਹੜਾ ਉਹਦੀ ਬਾਂਹ ਫੜ ਕੇ ਤੁਸੀਂ ਉਹ ਤੋਂ ਕੋਈ ਕੰਮ ਕਰਾ ਸਕੋ। ਬਾਅਦ 'ਚ ਕੋਈ ਬੋੜਦਾ ਨਹੀਂ, ਕੋਈ ਨਹੀਂ, ਜਦੋਂ ਕੋਈ ਮਾੜਾ ਟਾਈਮ ਆਉਂਦਾ ਕੋਈ ਨਹੀਂ ਲਾਗੇ ਲੱਗਦਾ ਅਤੇ ਕੋਈ ਨਹੀਂ ਜੋ ਬਾਂਹ ਫੜਦਾ। ਇਸ ਕਰਕੇ ਆਪਣਾ ਸਮਝਦਾਰੀ ਨਾਲ ਚੱਲੋ ਸਾਰੇ, ਜਿਹੜੇ ਸਾਡੇ ਕਿਸਾਨ ਭਰਾ ਵੀ, ਜਿਹੜੇ ਮਾਤੜ ਆ, ਮਜ਼ਦੂਰ ਭੈਣ ਭਰਾ ਵੀ ਆ, ਆਪਣੀ ਸਮਝਦਾਰੀ ਨਾਲ ਚੱਲੋ। ਅਗਾੜੀ ਜਿਹੜਾ ਦੋ ਹਜ਼ਾਰ ਸਤਾਈ ਆਉਣ ਵਾਲਾ ਵਾ, ਵੇਖ ਲਿਓ ਉਦੋਂ ਆਣ ਆਣ ਕੇ ਦੋ ਹਜ਼ਾਰ ਸਤਾਈ ਤੋਂ ਪਹਿਲੋਂ ਹੀ ਆਪਾਂ ਨੂੰ ਆਣ ਆਣ ਇਹਨਾਂ ਮੰਤਰੀਆਂ ਐਮ ਐਲ ਏ ਨੇ ਆਉਣਾ, ਆਪਾਂ ਨੂੰ ਕੈਚ ਕਰਨਾ। ਜਿਹੜਾ ਪਤਾ ਨਾ ਬੰਦਾ ਵੀ ਥੋੜ੍ਹਾ ਜਿਹਾ ਸਿਰ ਚੱਕਵਾਂ ਜਿਹੜਾ ਵੀ ਜਿਹੜਾ ਵੀ ਆ ਕੋਈ ਜਿਹਦਾ ਮਾੜਾ ਮੋਟਾ ਹੈਗਾ ਰਿਲੇਸ਼ਨ, ਉਹਨਾਂ ਨੂੰ ਆਣ ਆਣ ਇਹਨਾਂ ਨੇ ਪਹਿਲੋਂ ਹੀ ਇਹਨਾਂ ਨੇ ਉਹਨੂੰ ਕੀਲ 'ਚ ਕਰਨ ਨੂੰ ਪੈਣਾ, ਭਾਵੇਂ ਸਾਡੇ ਕਿਸਾਨ ਭਰਾ, ਭਾਵੇਂ ਮਜ਼ਦੂਰ ਭਰਾ ਵਾ, ਜਿੰਨਾ 'ਚੋਂ ਵੀ ਪਤਾ ਨਾ ਵੀ ਇਹ ਬੰਦੇ ਦਾ ਥੋੜ੍ਹਾ ਜਿਹਾ ਹੈਗਾ ਵਾ ਲਿਹਾਜ਼ ਪੱਤਾ, ਉਹਨਾਂ ਨੂੰ ਇਹਨਾਂ ਨੇ ਕੈਚ ਕਰਨਾ ਵੀ ਆਪੇ ਇਹਨਾਂ ਨੂੰ ਕੈਚ ਕਰੂਗਾ। ਮੈਂ ਉਹਨਾਂ ਨੂੰ ਵੀ ਕਹਿੰਦਾ ਭਾ ਆਪਣੀ ਸਮਝਦਾਰੀ ਨਾਲ ਚੱਲੋ, ਐਵੇਂ ਲੋਕਾਂ ਦੇ ਮਗਰ ਨਾ ਲੱਗੋ। ਜਿੱਦਾਂ ਜਿਹੜਾ ਕੋਈ ਬੰਦਾ, ਫੇਰ ਮੈਂ ਤੁਹਾਨੂੰ ਇਹੋ ਕਹਿੰਦਾ, ਜਿਹੜਾ ਬੰਦਾ ਤੁਹਾਡੇ ਕੰਮ ਆਉਂਦਿਆ ਨਾ, ਜਿਹੜਾ ਬੰਦਾ ਤੁਹਾਡੇ ਕੰਮ ਆਉਂਦਿਆ, ਉਹਦੇ ਤੁਸੀਂ ਵੀ ਕੰਮ ਆਓ। ਹਾਂਜੀ ਹਾਂਜੀ, ਸੁੱਖ ਮਾਨਸਾ ਜੀ। ਹਾਂਜੀ ਹਾਂਜੀ, ਕਿਵੇਂ ਜੋ? ਹਾਂਜੀ ਹਾਂਜੀ, ਵਧੀਆ ਵਧੀਆ ਜੀ, ਚੜ੍ਹਦੀ ਕਲਾ ਜੀ। ਗੋਰੇਵ ਪ। ਬਾਕੀ ਜੇ ਕੋਈ ਕਿਸੇ ਵੀਰ ਪ੍ਰਤੀ ਕੋਈ ਗਲਤ ਗੁਲਤ ਕੋਈ ਲਫ਼ਜ਼ ਬੋਲਿਆ ਗਿਆ ਹੋਵੇ ਤੇ ਪਲੀਜ਼ ਮਾਫ ਕਰਿਓ। ਬਾਕੀ ਮੈਂ ਤਾਂ ਇਹੋ ਕਹਿਣਾ, ਬਹੁਤ ਸਮਝਦਾਰੀ ਨਾਲ ਆਪਣਾ ਚੱਲੋ, ਸਮਝਦਾਰੀ ਨਾਲ। ਬੜਾ ਜ਼ਿਆਦਾ ਚਲੋ ਰੱਬ ਨੇ ਕਹਿਰ ਕੀਤਾ ਜਿਹੜਾ, ਚਲੋ ਬਾਕੀ ਜੋ ਰੱਬ ਦੀ ਮਰਜ਼ੀ ਆ ਨਾ, ਰੱਬ ਦੇ ਹੁਕਮ 'ਚ ਹੀ ਜੋ ਕੁਝ ਰੱਬ ਦੇ ਹੁਕਮ 'ਚ ਹੀ ਹੁੰਦਾ, ਜੋ ਕੁਝ ਰੱਬ ਕਰਦਾ ਚੰਗਾ ਹੀ ਕਰਦਾ। ਨੁਕਸਾਨ ਤੇ ਹੁਣ ਚਲੋ ਹੋਇਆ ਹੀ ਹੋਇਆ, ਇਹਦੀ ਰੱਬ ਦੀ ਮਰਜ਼ੀ ਆ, ਬਹੁਤ ਜ਼ਿਆਦਾ ਚਲੋ ਹੋ ਗਿਆ। ਨਾਲੇ ਇਹਦੇ ਨੁਕਸਾਨ ਦੇ ਕਾਰਨ ਕਿੱਦਾਂ ਇੱਕ ਦੂਜੇ ਨੂੰ ਆਪਾਂ ਚੜੋ ਖਤੀ ਕਰੀ ਜਾਂਦੇ, ਕਿਸਾਨ ਮਜ਼ਦੂਰਾਂ 'ਤੇ ਕਰੀ ਜਾਂਦੇ ਆ, ਮਜ਼ਦੂਰ ਕਿਸਾਨਾਂ 'ਤੇ ਕਰੀ ਜਾਂਦੇ ਆ, ਇੱਕ ਦੂਜੇ ਨੂੰ ਟਾਰਗੇਟ ਐਵੇਂ ਕਰੀ ਜਾਂਦੇ ਆ। ਇਹਨਾਂ ਨੇ ਰਾਸ਼ਨ ਜੋੜ ਲਿਆ, ਉਹਨਾਂ ਨੇ ਰਾਸ਼ਨ ਜੋੜ ਲਿਆ, ਕਿਉਂ ਯਾਰ? ਇਹ ਵੱਡੀ ਗੱਲ ਦਸ ਦਿਨ ਚੱਲ ਜੂਗਾ ਇਹ ਕੰਮ, ਬਸ ਵੀ ਹੁਣ ਖਤਮ ਹੀ ਹੁਣ ਜਦੋਂ ਪਾਣੀ ਪੂਣੀ ਲੱਥ ਜਾਣਾ ਸਭ ਕੁਝ ਖਤਮ ਹੋ ਜਾਣਾ। ਇਹ ਕੰਮ ਬੰਦ ਬੰਦ ਕਰੋ ਅਗਾਂਹ ਵਾਸਤੇ। ਚਲੋ ਬੰਨ ਬੁੰਨ ਵੱਜਣਾ ਉੱਥੇ ਸਾਰੇ ਜਿਹੜੇ ਭੈਣ ਭਰਾ ਸਾਰੇ ਰਲ ਮਿਲ ਕੇ ਚੱਲਣ, ਜੋ ਪਿੱਛੇ ਹੋ ਗਿਆ ਉਹਨੂੰ ਛੱਡਣ। ਅਤੇ ਬਾਕੀ ਕਰਾਉਂਦੀਆਂ ਇਹ ਸਭ ਕੁਝ ਤਕੜੇ ਲੋਕ ਹੀ ਆ, ਮਾੜਾ ਤੇ ਫਿਰ ਵੀ ਇੱਕ ਦੂਜੇ ਦੀ ਚਲੋ ਬਾਂਹ ਫੜੀ ਜਾਂਦਾ ਵਾ। ਤਕੜੇ ਲੋਕ ਹੀ ਕਰਾਉਂਦੇ ਆ, ਵੱਡੇ ਬੰਦੇ ਜਿਹੜੇ ਸਰਕਾਰਾਂ ਹੋ ਗਈਆਂ, ਇਹੋ ਜਿਹੀਆਂ ਕਰਾ ਕਰੂ ਦਿੰਦੀਆਂ ਧੱਤੇ ਮੁੱਤਾ। ਬਾਕੀ ਚਲੋ ਸਾਰੇ ਜਣੇ ਗਲਤੀ ਸ਼ਲਤੀ ਮਾਫ ਕਰੋ ਜੇ ਕੋਈ ਗੱਲਬਾਤ ਮੇਰੇ ਤੋਂ ਵੱਧ ਬੋਲੀ ਗਈ ਤੇ। ਪਰ ਜਿਹੜੇ ਮੇਰੇ ਭੈਣ ਭਰਾ ਜ਼ਰੂਰ ਵੇਂਹਦੇ ਆ ਨਾ ਯਾਰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆ ਮੇਰੇ ਭਰਾ ਵੇਖਣ ਦੇ ਪੰਜ ਛੇ ਜਣੇ, ਤੇ ਜ਼ਰੂਰ ਯਾਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਯਾਰ ਆਪਾਂ ਤੁਹਾਡੇ ਸਹਾਰੇ ਨਾਲ ਹੀ, ਭੈਣ ਭਰਾਵਾਂ ਦੇ ਸਹਾਰੇ ਨਾਲ ਹੀ ਚੱਲਦੇ ਹਾਂ। ਚਲੋ ਭੈਣ ਭਰਾਵਾਂ ਦੀ ਸਪੋਰਟ ਚਾਹੀਦੀ ਆ ਅਤੇ ਫਿਰ ਹੀ ਚਲੋ ਅਗਾਂਹ ਵਧਿਆ ਜਾਂਦਾ। ਇਸ ਕਰਕੇ ਵੱਧ ਤੋਂ ਵੱਧ ਜਿਹੜਾ ਮੇਰਾ ਚੈਨਲ ਹੈ ਇਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਸਾਰਿਆਂ ਦਾ ਧੰਨਵਾਦ।